ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ, ਗੁਰਦੁਆਰਾ ਬੇਰ ਸਾਹਿਬ ਦੇ, ਤੇ ਤੁਹਾਨੂੰ ਵੀ ਚੱਲ ਕੇ ਉੱਥੇ ਕਰਵਾਉਂਦੇ ਹਾਂ ਦਰਸ਼ਨ। ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਲੋ ਵੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ। ਇੱਧਰ ਜੋੜਾ ਘਰ ਆ, ਸੰਗਤ ਵੀ ਕਾਫੀ ਪਹੁੰਚੀ ਹੋਈ ਆ। ਗਰਮੀ ਵੀ ਅੱਜ ਕਾਫੀ ਆ। ਸੰਗਤ ਇੱਥੇ ਆਮ ਹੀ ਆਉਂਦੀ ਰਹਿੰਦੀ ਹੈ, ਕਿਉਂਕਿ ਪਹਿਲੇ ਪਾਤਸ਼ਾਹੀ ਜੀ ਨਾਲ ਸੰਬੰਧਿਤ ਇਹ ਗੁਰਦੁਆਰਾ ਸਾਹਿਬ ਆ। ਤੇ ਇੱਥੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੇ ਲਗਭਗ 15 ਸਾਲ ਬਤੀਤ ਕੀਤੇ ਆ। ਇੱਥੇ ਹੀ ਇਹਨਾਂ ਨੇ ਜਿਹੜਾ ਆਪਣੇ ਮੂਲ ਮੰਤਰ ਸਾਹਿਬ ਆ, ਉਹਦਾ ਪਹਿਲੀ ਵਾਰੀ ਉਚਾਰਨ ਇਸੇ ਧਰਤੀ ਤੇ ਹੀ ਕੀਤਾ ਸੀ, ਇਸੇ ਥਾਂ ਤੇ ਹੀ। ਤੇ ਉਹ ਕਾਲੀ ਬੇਈਂ ਦੇ ਤੁਹਾਨੂੰ ਦਰਸ਼ਨ ਵੀ ਕਰਵਾਵਾਂਗੇ ਅਤੇ ਗੁਰਦੁਆਰਾ ਜਿਹੜਾ ਆਪਣੀ ਜਿਹੜੀ ਬੇਰ ਸਾਹਿਬ ਦੇ ਨਾਂ ਤੇ ਪ੍ਰਚਲਿਤ ਆ, ਉਹ ਬੇਰੀ ਦੇ ਦਰਸ਼ਨ ਵੀ ਤੁਹਾਨੂੰ ਕਰਵਾਵਾਂਗੇ। ਕਲ ਤਾਰਨ ਗੁਰੂ ਨਾਨਕ ਆਇਆ, ਗੁਰਦੁਆਰਾ ਸ੍ਰੀ ਬੇਰ ਸਾਹਿਬ। ਹੁਣ ਚੱਲਦੇ ਹਾਂ ਅੰਦਰ, ਐਂਟਰੀ ਕਰਦੇ ਹਾਂ ਅੰਦਰ, ਚੱਲ ਕੇ ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ।
ਗੁਰਦੁਆਰਾ ਬੇਰ ਸਾਹਿਬ, ਸੁਲਤਾਨਪੁਰ ਲੋਧੀ।
ਹਾਂਜੀ, ਇੱਧਰੋਂ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਆ। ਜੇ ਕੋਈ ਵੀਰ ਦੇਗ ਕਰਵਾਉਣਾ ਚਾਹੁੰਦਾ, ਇੱਧਰੋਂ ਦੇਗ ਮਿਲਦੀ ਆ। ਆਪਾਂ ਵੀ ਹੁਣ ਕਰਵਾਵਾਂਗੇ ਦੇਗ। ਟੇਕਦੇ ਹਾਂ ਮੱਥਾ ਚੱਲ ਕੇ ਅੰਦਰ। ਨਿਸ਼ਾਨ ਸਾਹਿਬ ਵੀ ਕਾਫੀ ਉਚਾਈ ਦੇ ਵਿੱਚ ਇੱਥੇ ਲੱਗਿਆ ਹੋਇਆ। ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਬਹੁਤ ਸੋਹਣੀ ਆ। ਪੂਰਾ ਦਿਲ ਲੱਗਦਾ ਇੱਥੇ ਗੁਰਦੁਆਰਾ ਸਾਹਿਬ ਆ ਕੇ। ਕਾਫੀ ਉਚਾਈ ਦੇ ਵਿੱਚ ਹੈ ਨਿਸ਼ਾਨ ਸਾਹਿਬ ਲੱਗਿਆ ਹੋਇਆ। ਦਰਸ਼ਨੀ ਡਿਉਢੀ ਦਾ ਦਰਵਾਜ਼ਾ। ਅੱਜ ਦਾ ਹੁਕਮਨਾਮਾ ਸਾਹਿਬ, ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਇਹ ਅੱਜ ਦਾ ਹੁਕਮਨਾਮਾ ਸਾਹਿਬ ਆ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਦਰਸ਼ਨੀ ਡਿਉਢੀ ਦਾ ਦਰਵਾਜ਼ਾ।
ਖਾਈ ਲੈਣੀ ਆਪਾਂ, ਰੱਖਣੀ ਨਹੀਂ। ਹਾਂ, ਰਹਿਣੀ ਨਹੀਂ।
ਉਹ ਪਰਚੀ ਇਹ ਚ ਪਾਉਂਦੇ ਹੁੰਦੇ ਆ।
ਤੇ ਬਾਕੀ
ਪਰਚੀ ਮੇਰੇ ਕੋਲ
ਗਰਮ ਗਰਮ ਇਹ ਚ ਪਾ ਦੇ ਤੇਰੇ ਕੋਲ।
ਤੇਰੇ ਕੋਲ ਹੈ ਮੈਨੂੰ ਲੱਗਦਾ ਇੱਥੇ।
ਇਹ ਪਤਾ ਨਹੀਂ ਪਰਚੀ ਫਿਰ।
ਚੱਲਦੇ ਹਾਂ ਅੰਦਰ, ਚੱਲ ਕੇ ਟੇਕਦੇ ਹਾਂ ਮੱਥਾ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ।
ਨਾਲ ਹੀ ਲਿਆ।
ਤੁਹਾਨੂੰ ਦਿਖਾਉਂਦੇ ਆ ਮੇਨ ਬਿਲਡਿੰਗ ਆ ਜਿਹੜੀ ਗੁਰਦੁਆਰਾ ਸਾਹਿਬ ਦੀ। ਦੇਖੋ ਕਿੰਨੀ ਸੁੰਦਰ ਇਮਾਰਤ ਬਣੀ ਹੋਈ ਆ। ਧੁੱਪ ਵੀ ਕਾਫੀ ਤੇਜ਼ ਪੈ ਰਹੀ ਹੈ ਤੇ ਰੰਗ ਵੀ ਪੂਰਾ ਚਿੱਟਾ ਇਮਾਰਤ ਦਾ, ਅੱਖਾਂ ਚੰਧਿਆ ਰਹੀਆਂ ਦੇਖ ਕੇ। ਬਹੁਤ ਸੋਹਣੀ ਜਿਹੜੀ ਇਮਾਰਤ ਬਣੀ ਹੋਈ ਆ। ਹੁਣ ਤੁਹਾਨੂੰ ਉੱਧਰ ਬੇਰੀ ਦੇ ਦਰਸ਼ਨ ਕਰਵਾਉਂਦੇ ਆ। ਇੱਥੇ ਬੇਈ ਨਦੀ ਦੇ ਵਿੱਚੋਂ ਇਸ਼ਨਾਨ ਕਰਨ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਇੱਥੇ ਆ ਕੇ ਤਪ ਕਰਦੇ ਸਨ। ਅੰਦਰ ਭੋਰਾ ਸਾਹਿਬ ਵੀ ਬਣਿਆ ਹੋਇਆ ਵਾ। ਆ ਗਿਆ ਜੀ ਭੋਰਾ ਸਾਹਿਬ। ਤਪ ਅਸਥਾਨ। ਹਰ ਰੋਜ਼ ਬੇਈ ਨਦੀ ਵਿੱਚੋਂ ਇਸ਼ਨਾਨ ਕਰਨ ਉਪਰੰਤ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਨਿਤਨੇਮ ਕਰਦੇ ਸੀ। ਅਕਾਲ ਪੁਰਖ ਜੀ ਦੀ ਭਗਤੀ ਵਿੱਚ ਲੀਨ ਹੋ ਜਾਂਦੇ ਸਨ। ਇਸ ਤਰ੍ਹਾਂ ਗੁਰੂ ਜੀ ਨੇ 14 ਸਾਲ 9 ਮਹੀਨੇ 13 ਦਿਨ ਇਸ ਅਸਥਾਨ 'ਤੇ ਤਪ ਕੀਤਾ। ਸੋ ਇਹ ਅੰਦਰ ਭੋਰਾ ਸਾਹਿਬ ਬਣਿਆ ਹੋਇਆ ਵਾ। ਅੰਦਰ ਆਪਾਂ ਫੋਨ ਲੈ ਕੇ ਨਹੀਂ ਜਾ ਸਕਦੇ ਜੀ। ਆਹ ਬੇਰੀ ਆ ਇੱਥੇ, ਇਹ ਗੁਰੂ ਨਾਨਕ ਦੇਵ ਜੀ ਦੇ ਟਾਈਮ ਦੀ ਬੇਰੀ ਆ ਇਹ। ਬੇਨਤੀ ਹੈ ਕਿ ਬੇਰੀ ਸਾਹਿਬ ਜੀ ਦੀ ਪਵਿੱਤਰਤਾ ਨੂੰ ਮੁੱਖ ਰੱਖਦਿਆਂ ਹੋਇਆਂ ਕਿਰਪਾ ਕਰਕੇ ਹੱਥ ਨਾ ਲਗਾਓ ਜੀ। ਇਹ ਕਈ ਲੋਕ ਕਹਿ ਦਿੰਦੇ ਆ ਵੀ ਇੱਦਾਂ ਵੀ ਲਿਖਣਾ ਨਹੀਂ ਚਾਹੀਦਾ, ਵੀ ਹੱਥ ਲਾਉਣ ਨਾਲ ਕੀ ਹੋ ਜਾਂਦਾ, ਪਰ ਇਹ ਕਈ ਲੋਕਾਂ ਦੀ ਆਦਤ ਹੁੰਦੀ ਆ, ਲੋਕ ਟਾਹਣੀਆਂ ਪੱਤੇ ਤੋੜ ਤੋੜ ਕੇ ਘਰਾਂ ਨੂੰ ਲਈ ਜਾਂਦੇ ਆ। ਸੋ ਇਸ ਕਰਕੇ ਆਪਾਂ ਨੂੰ ਬੋਰਡ ਲਾਉਣਾ ਪੈਂਦਾ ਅਤੇ ਇਹਨੂੰ ਫੋਲੋ ਕਰਨਾ ਪੈਂਦਾ ਵਾ। ਤਾਂ ਹੀ ਅੱਜ ਇਹ ਜਿਹੜੀ ਬੇਰੀ ਆਪਾਂ ਨੂੰ ਦਿਸ ਰਹੀ ਆ। ਜੇਕਰ ਇਹ ਨਾ ਸਖਤਾਈ ਨਾ ਹੋਵੇ ਤਾਂ ਬੇਰੀ ਦੇ ਆਪਾਂ ਨੂੰ ਪੱਤੇ ਵੀ ਨਹੀਂ ਲੱਭਣੇ ਸੀ। ਇੱਧਰ ਜਿਹੜਾ ਸਰੋਵਰ ਬਣਿਆ ਹੋਇਆ ਇਸ਼ਨਾਨ ਕਰਨ ਵਾਸਤੇ।
ਭੂਮ ਜਿਹਾ ਕਿੰਨਾ ਫਿਰਦਾ ਹਨਾ, ਨਿੱਕਾ ਨਿੱਕਾ।
ਪਹਿਲਾਂ ਟਰਾਲੀ ਬਹੁਤ ਲੈ ਕੇ ਆਉਂਦੇ ਸੀ ਖੇਤ ਦੀ ਮੱਸਿਆ ਨੂੰ।
ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਵਰਤ ਰਹੀ ਆ। ਹਾਂਜੀ, ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਕਾਲੀ ਵੇਈਂ ਦੇ। ਤੇ ਇਸੇ ਨਦੀ ਦੇ ਵਿੱਚ ਇਤਿਹਾਸ ਦੱਸਦਾ ਵੀ ਗੁਰੂ ਨਾਨਕ ਦੇਵ ਜੀ ਚੁੱਭੀ ਮਾਰਨ ਉਪਰੰਤ 3 ਦਿਨ ਅਲੋਪ ਰਹੇ ਸਨ ਅਤੇ ਜਦੋਂ ਮੁੜ ਚੜ੍ਹਦੇ ਵਾਲੇ ਪਾਸਿਓਂ ਇਤਿਹਾਸ ਦੱਸਦਾ ਵੀ ਜਦੋਂ ਪ੍ਰਗਟ ਹੋਏ ਤਾਂ ਉਹਨਾਂ ਨੇ ਪਹਿਲੀ ਵਾਰ ਮੂਲ ਮੰਤਰ ਸਾਹਿਬ ਦਾ ਉਚਾਰਨ ਜਿਹੜਾ ਇਸੇ ਧਰਤੀ 'ਤੇ ਹੀ ਕੀਤਾ ਸੀ। ਸੋ ਇਸੇ ਨਦੀ ਦੇ ਕਿਨਾਰੇ 'ਤੇ ਬੈਠ ਕੇ ਗੁਰੂ ਨਾਨਕ ਦੇਵ ਜੀ ਤਪ ਕਰਿਆ ਕਰਦੇ ਸਨ। ਸੋ ਇਸ ਨਦੀ ਨੂੰ ਸਿੱਖ ਧਰਮ ਦੇ ਵਿੱਚ ਬਹੁਤ ਹੀ ਜਿਹੜਾ ਮਹੱਤਵ ਸਥਾਨ ਪ੍ਰਾਪਤ ਆ। ਸੋ ਆਹ ਦਰਸ਼ਨ ਕਰੋ ਜੀ ਵੇਈਂ ਨਦੀ ਦੇ। ਜਿਹੜੀ ਇਹ ਨਦੀ ਆ, ਇਹ ਲਗਭਗ 160 ਕਿਲੋਮੀਟਰ ਦੀ ਯਾਤਰਾ ਤੈਅ ਕਰਦੀ ਆ। ਇਹ ਹੁਸ਼ਿਆਰਪੁਰ ਦੇ ਕੋਲੋਂ ਧਨੋਆ ਪਿੰਡ ਆ, ਉੱਥੋਂ ਸ਼ੁਰੂ ਹੋ ਕੇ ਬਿਆਸ ਦਰਿਆ ਦੇ ਵਿੱਚੋਂ ਤੇ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਦੇ ਇੱਥੋਂ ਦੀ ਕੋਲ ਦੀ ਹੁੰਦੀ ਹੋਈ ਇਹ ਮੁੜ ਜਿਹੜੀ ਇਹ ਹਰੀਕੇ ਪੱਤਣ ਜਾ ਕੇ ਬਿਆਸ ਦਰਿਆ ਦੇ ਵਿੱਚ ਖਤਮ ਹੋ ਜਾਂਦੀ ਆ।
ਦਲਾਨ ਹੀ ਬਣਾਇਆ ਪਿਆ ਨਾ, ਪਿਲਕਣ ਆ। ਕਿੰਨੀ ਸੰਘਣੀ ਛਾਂ ਆ ਨਾ। ਆ ਗਈ ਲੰਗਰ ਹਾਲ। ਨਵੀਂ ਇਮਾਰਤ ਬਣ ਰਹੀ ਹੈ।
ਜੀ ਆਹ ਹੈਗਾ ਜੀ ਮਾਤਾ ਸੁਲੱਖਣੀ ਜੀ ਲੰਗਰ ਹਾਲ। ਹੁਣ ਛਕਾਂਗੇ ਗੁਰੂ ਕਾ ਲੰਗਰ। ਸੰਗਤ ਜਿਹੜੀ ਅੰਦਰ ਬੜੇ ਪਿਆਰ ਤੇ ਸਤਿਕਾਰ ਸਹਿਤ ਗੁਰੂ ਕਾ ਲੰਗਰ ਛਕ ਰਹੀ ਆ। ਇੱਧਰ ਜੂਠੇ ਬਰਤਨਾਂ ਦੀ ਸੇਵਾ ਚੱਲ ਰਹੀ ਆ। ਬਜ਼ੁਰਗ ਬਾਪੂ ਤੇ ਮਾਤਾਵਾਂ ਸੇਵਾ 'ਤੇ ਲੱਗੇ ਹੋਏ ਆ। ਸੋ ਜਿਹੜਾ ਨਾ ਇਹ ਜੂਠੇ ਬਰਤਨਾਂ ਦੀ ਨੂੰ ਸਾਫ਼ ਕਰਨ ਵਾਲਾ ਜਿਹੜਾ ਇਹ ਸਿਸਟਮ ਆ, ਇੱਥੇ ਬਹੁਤ ਵਧੀਆ ਵਾ। ਸਫਾਈ ਦਾ ਬਰਤਨਾਂ ਦੀ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਗਿਆ ਇੱਥੇ। ਕਾਫੀ ਲੰਬਾ ਪ੍ਰੋਸੀਜਰ ਆ। ਤੁਸੀਂ ਦੇਖੋ, ਬਾਹਰੋਂ ਬਰਤਨ ਫੜਦੇ ਆ, ਉਸ ਤੋਂ ਬਾਅਦ ਇਹਨਾਂ ਸਾਰੇ ਟੱਬਾਂ ਵਿੱਚ ਦੀ ਹੁੰਦੇ ਹੋਏ ਆ ਇੱਧਰ, ਫੇਰ ਇੱਧਰ ਆ ਕੇ ਦੁਬਾਰਾ ਸੰਗਤ ਦੇ ਵਿੱਚ ਵਰਤਾਏ ਜਾਂਦੇ ਆ। ਸੋ ਆਪਾਂ ਕਹਿ ਸਕਦੇ ਹਾਂ ਕਿ ਬਰਤਨਾਂ ਦੀ ਸਫਾਈ ਦਾ ਬਹੁਤ ਹੀ ਜ਼ਿਆਦਾ ਧਿਆਨ ਰੱਖਿਆ ਜਾਂਦਾ। ਲੰਗਰ ਹਾਲ ਦੀ ਵੀ ਬਹੁਤ ਸਫਾਈ ਆ।
ਇੱਧਰ ਫੋਟੋ ਲੱਗੀ ਹੈ ਜੀ ਬੱਬਰ ਅਕਾਲੀ ਲਹਿਰ ਦੇ ਸ਼ਹੀਦ, ਜਿਨ੍ਹਾਂ ਨੂੰ 28 ਫਰਵਰੀ 1926 ਈਸਵੀ ਨੂੰ ਲਾਹੌਰ ਜੇਲ੍ਹ ਵਿੱਚ ਫਾਂਸੀ ਲਗਾ ਦਿੱਤੀ ਗਈ। ਇੱਧਰ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੀ ਮਹੱਤਤਾ ਬਾਰੇ ਲਿਖਿਆ ਹੋਇਆ। ਗੁਰੂ ਨਾਨਕ ਦੇਵ ਜੀ ਦਾ ਜਨਮ ਹੈਗਾ 1469 ਈਸਵੀ ਦਾ ਨਨਕਾਣਾ ਸਾਹਿਬ ਵਿਖੇ ਹੋਇਆ ਸੀ ਪਾਕਿਸਤਾਨ ਵਿੱਚ, ਤੇ ਗੁਰੂ ਨਾਨਕ ਦੇਵ ਜੀ ਇੱਥੇ ਆਏ ਸਨ 1484 ਈਸਵੀ ਦੇ ਵਿੱਚ, ਤੇ ਇੱਥੇ ਉਹਨਾਂ ਨੇ ਲਗਭਗ 15 ਸਾਲ ਬਿਤਾਏ ਆ। ਤੇ ਇੱਥੇ ਉਹਨਾਂ ਨੇ ਜਿਹੜਾ ਨਵਾਬ ਦੌਲਤ ਖਾਨ ਦੇ ਮੋਦੀਖਾਨੇ ਵਿੱਚ ਵੀ ਨੌਕਰੀ ਕੀਤੀ, ਜਿੱਥੇ ਉਹਨਾਂ ਨੇ 13 13 ਤੋਲਿਆ ਸੀ। ਤੇ ਉਹ ਗੁਰਦੁਆਰਾ ਸਾਹਿਬ ਵੀ, ਗੁਰਦੁਆਰਾ ਸ੍ਰੀ ਹੱਟ ਸਾਹਿਬ ਦੇ ਦਰਸ਼ਨ ਵੀ ਤੁਹਾਨੂੰ ਕਰਵਾਵਾਂਗੇ।
ਇੱਥੋਂ ਖੜ ਕੇ ਫੋਟੋ ਕਰਨੀ ਮੈਂ।